ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜਿਵੇਂ ਆਪਾਂ ਅੱਜ ਕੱਲ ਗ੍ਰੰਥੀ ਸਿੰਘਾਂ ਦੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ ਵੀ ਗ੍ਰੰਥੀ ਸਿੰਘਾਂ ਬਾਰੇ ਐਂ ਕਰੋ, ਉਹ ਕਰੋ, ਜਿਉਂ ਕਰੋ, ਤੇ ਚਲੋ ਮੈਂ ਵੀ ਸੋਚਿਆ ਕਿ ਆਪਾਂ ਵੀ ਜਿਹੜਾ ਆਪਣੀ ਇੰਸਟਾਗ੍ਰਾਮ, WhatsApp, Facebook ਜਿਹੜੀ ਜਿੰਨੀ ਸੰਗਤ ਆਪਾਂ ਨੂੰ ਫੋਲੋ ਕਰਦੀ ਹੈ, ਜਿਹੜੇ ਆਪਾਂ ਨੂੰ ਜਿਹੜੇ ਆ ਵੀ ਕੋਈ ਚੰਗੀਆਂ ਗੱਲਾਂ ਸਿੱਖਦੇ ਨੇ, ਉਹਨਾਂ ਵਾਸਤੇ ਮੈਂ ਜਿਹੜਾ ਵਾ ਵੀ ਦੱਸਣਾ ਚਾਹੁੰਦਾ ਗ੍ਰੰਥੀ ਸਿੰਘ। ਗ੍ਰੰਥੀ ਦਾ ਭਾਵ ਹੈ ਕਿ ਜਿਹੜਾ ਸਾਨੂੰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਲਿਖੇ ਹੋਏ ਗ੍ਰੰਥ, ਭਾਵ ਬਾਣੀ ਨੂੰ ਲਿਖੇ ਹੋਏ ਨੂੰ ਜਿਹੜੇ ਸਾਨੂੰ ਪੜ੍ਹ ਕੇ ਸਰਵਣ ਕਰਾਉਂਦੇ ਨੇ, ਸਾਨੂੰ ਸੁਣਾਉਂਦੇ ਨੇ, ਸਾਨੂੰ ਦੱਸਦੇ ਨੇ ਵੀ ਭਾਈ ਸਿੰਘਾਂ ਦੇ ਵਿੱਚ ਕੀ ਲਿਖਿਆ ਹੈ, ਕੀ ਸਾਨੂੰ ਗੁਰੂ ਉਪਦੇਸ਼ ਕਰਦਾ ਏ, ਉਹ ਸਾਨੂੰ ਦੱਸਦੇ ਨੇ, ਉਹਨੂੰ ਕਹਿੰਦੇ ਆ ਗ੍ਰੰਥੀ ਸਿੰਘ। ਗ੍ਰੰਥੀ ਸਿੰਘ ਬਣਨ ਲਈ ਘੱਟੋ ਘੱਟ ਪੂਰੇ 3 ਮਹੀਨੇ ਨਹੀਂ, 3 ਦਿਨ ਨਹੀਂ, 30 ਦਿਨ ਨਹੀਂ, ਲਗਾਤਾਰ ਜੇਕਰ ਬੱਚਾ ਪੜ੍ਹਦਾ ਰਵੇ, ਉਸਤਾਦ ਤੋਂ ਸਿੱਖਦਾ ਰਵੇ, ਫਿਰ ਜਾ ਕੇ ਜਿਹੜਾ ਵਾ ਉਹ ਗ੍ਰੰਥੀ ਸਿੰਘ ਬਣਦਾ ਹੈ। ਕੋਈ 2 ਸਾਲ ਲਾ ਲਓ, 3 ਸਾਲ ਲਾ ਲਓ, ਜੇਕਰ ਪੂਰਾ ਨਿਸ਼ਚੇ ਦੇ ਨਾਲ ਆਪਾਂ ਬਾਣੀ ਨੂੰ ਸਿੱਖਣਾ ਏ, ਸਾਨੂੰ ਟਾਈਮ ਬਾਣੀ ਲਈ ਕੱਢਣਾ ਪੈਣਾ ਏ, ਸਾਨੂੰ ਗੁਰਬਾਣੀ ਸਿੱਖਣ ਲਈ ਟਾਈਮ ਕੱਢਣਾ ਪੈਣਾ ਏ। ਗ੍ਰੰਥੀ ਸਿੰਘ ਬਣਨਾ ਕੋਈ ਸੌਖੀ